ਗੁੱਡ ਮਾਰਨਿੰਗ ਜੀ, ਆਜੋ ਰੋਟੀ ਖਿਲਾ ਦਈਏ, ਬਸ ਚੱਲਦੇ ਆਂ ਪਟਿਆਲੇ 12 ਵਜੇ। ਗੱਡੀ ਧੋ ਰਹੇ ਹਾਂ ਜੀ, ਬਸ 12:30 ਵਜੇ ਪਟਿਆਲੇ ਪਹੁੰਚ ਜਾਣਾ ਹੈ। ਹੋਰ ਦੱਸੋ ਜਿਗਰ ਦੇ ਟੋਟੇ, ਬਹੁਤ ਗੰਦੀ ਹੋਈ ਵੀ ਸੀ ਯਾਰ। ਹੁਣ ਤਾਂ ਇਹਦੀ ਉਹ ਕਰਾਉਣ ਵਾਲੀ ਆ, ਕੀ ਹੁੰਦੀ ਆ, ਰਬਿੰਗ ਰੂਬਿੰਗ ਕਰਾਵਾਂਗੇ ਚੰਗੀ ਤਰ੍ਹਾਂ, ਪਾਲਸ਼ ਪੂਲਸ਼। ਹਜੇ ਚੱਲ ਕੰਮ ਚਲਾ ਰਹੇ ਆ। ਹੋਰ ਦੱਸੋ ਜਿਗਰ ਦੇ ਟੋਟੇ, ਠੀਕ ਹੋ? ਲਵ you ਆ। ਰੋਕ ਦੇ। ਚਲੋ ਧੋਤੀ ਗਈ ਮੋਟੀ ਮੋਟੀ ਜੀ, ਮਿਲਦੇ ਆ ਫਿਰ। ਹਾਂਜੀ ਦੋਸਤੋ, ਚਾਹ ਪੀ ਰਹੇ ਹਾਂ, ਤਿਆਰ ਹੋ ਗਿਆ। ਹੁਣ ਮਾੜਾ ਜਿਹਾ ਮੋਟਰ ਤੇ ਚੱਲਦੇ ਹਾਂ, ਦੇਖ ਕੇ ਆਉਣੇ ਆ ਕਿ ਗੱਠਿਆਂ ਵਾਲੀ ਜਗ੍ਹਾ ਤਿਆਰ ਹੋਈ ਕਿ ਨਹੀਂ ਹੋਈ। ਆਹ ਦੇਖ ਲਓ, ਆਹ ਕੱਲ੍ਹ ਪਨੀਰੀ ਲੈ ਕੇ ਆਏ ਸੀਗੇ, ਹੁਣ ਲਾਉਣੇ ਆ ਮੋਟਰ ਤੇ, ਚੱਲ ਲੈ ਜਾ। ਹਾਂਜੀ ਦੋਸਤੋ, ਮੋਟਰ ਤੇ ਜਾ ਰਹੇ ਹਾਂ, ਗੱਠਿਆਂ ਦੀ ਦੇਖ ਕੇ ਆਉਣਾ ਕਿ ਕਿੰਨਾ ਕੁ ਥਾਂ ਤਿਆਰ ਕਰਿਆ ਪਿਆ ਏ। ਤੇ ਫਿਰ ਆ ਰਹੇ ਹਾਂ ਪਟਿਆਲੇ। ਮੈਂ ਪਟਿਆਲੇ 2:30 ਵਜੇ ਪਹੁੰਚ ਜੂੰਗਾ। ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕਣਾ ਏ, ਫਿਰ ਮੰਦਿਰ 'ਚ, ਉਸ ਤੋਂ ਬਾਅਦ ਤੁਹਾਨੂੰ ਭਤੀਜ ਭਤੀਜੀਓ ਮਿਲਦੇ ਆ ਫਿਰ ਤੁਹਾਨੂੰ 22 ਨੰਬਰ। ਹੋਰ ਦੱਸੋ ਗੱਲਬਾਤ ਠੀਕ ਹੋ? ਲਵ you ਹਾਂ ਜਿਗਰ ਦੇ ਟੋਟਿਓ, ਚੱਕ ਦਾਂਗੇ, ਚੱਕ ਦਾਂਗੇ। ਹਾਂਜੀ, ਮੋਟਰ ਤੇ ਆ ਗਏ ਆਪਾਂ ਤੇ ਜਗ੍ਹਾ ਤਾਂ ਤਿਆਰ ਕਰੀ ਵੀ ਆ ਨੇ। ਤੇ ਅੱਜ ਜਾਲ ਪਾਵਾਂਗੇ ਲਿਆ ਕੇ ਬੇਰੀ ਤੇ ਯਾਰ, ਬਹੁਤ ਟੁੱਕ ਰਹੇ ਨੇ ਆਹ ਤੋਤੇ, ਖਰਾਬ ਕਰ ਰਹੇ ਨੇ, ਮਤਲਬ ਛੋਟੇ ਛੋਟਿਆਂ ਨੂੰ, ਮਤਲਬ ਬੇਰਾਂ ਨੂੰ। ਚੱਲਦੇ ਆ ਹੁਣ। ਪਹਿਲਾਂ ਮੈਨੂੰ ਲੱਗਦਾ ਬਾਬਾ ਜੀ ਆ ਗਏ ਹੋਣਗੇ ਪਿੰਡ, ਉਹਨਾਂ ਨੂੰ ਮੱਥਾ ਟੇਕ ਕੇ ਪਟਿਆਲੇ ਚੱਲਦੇ ਆ। ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕਾਂਗੇ, ਫਿਰ ਮੰਦਿਰ 'ਚ ਮੱਥਾ ਟੇਕਾਂਗੇ। ਉਸ ਤੋਂ ਬਾਅਦ ਜਿਹੜੇ ਤੁਸੀਂ ਮੇਰੇ ਚਾਹਣ ਵਾਲੇ ਹੋ, ਭਤੀਜ ਭਤੀਜੀਆਂ, ਮਿੱਤਰ ਪਿਆਰੇ, ਫੈਮਲੀਆਂ, ਤੁਹਾਨੂੰ ਮਿਲਦੇ ਆ ਅੱਗੇ। ਲਾ ਰਹੇ ਆ ਜੀ ਪਿਆਜ਼, ਤੇ ਸਵੇਰੇ ਮੈਂ ਵੀ ਨਾਲ ਲਵਾਉਂਗਾ। ਹੈਂ?
ਨਹੀਂ, ਗਿੱਠਾ ਮੋਟਾ ਨਹੀਂ ਹੋਣਾ।
ਚੱਲ ਠੀਕ ਆ, ਠੀਕ ਆ। ਤੇ ਡਾਈ ਕਿਹਾ ਸੀ ਇਹਨੂੰ, ਮੈਂ ਕਿਹਾ ਡਾਈ ਪਾ ਲਾ ਵਿੱਚ। ਆ ਕਹਿੰਦਾ ਬਾਅਦ ਚੋਂ ਪਾਵਾਂਗੇ ਉੱਪਰ ਯਾਰ, ਪਾਣੀ ਲਾਉਣਾ ਹੋਊਗਾ। ਮੈਂ ਚੱਲ ਦੇਖ ਲਿਓ ਜਿਵੇਂ ਠੀਕ ਲੱਗਿਆ ਤੁਹਾਨੂੰ। ਚਲੋ ਹੁਣ ਚੱਲਦੇ ਆਂ ਜੀ ਸ਼ਹਿਰ ਨੂੰ ਆਪਾਂ। ਤੇ ਠੀਕ ਆ, ਤੇ ਉਹ ਟਮਾਟਰਾਂ ਤੇ ਜ਼ਰੂਰ ਲਾ ਦੀਂ, ਉਹ ਸੋਟੀਆਂ ਜਿਹੀਆਂ ਗੱਡ ਦੀਂ। ਮੱਛਰਦਾਨੀ ਦਾ ਮੈਂ ਪਹਿਲਾਂ ਵੀ ਇਹਨੇ ਕਿਹਾ ਸੀ, ਮੇਰੇ ਯਾਦ ਕਰਾਇਆ ਸੀ, ਮੈਂ ਭੁੱਲ ਗਿਆ ਸੀ ਯਾਰ। ਅੱਜ ਜ਼ਰੂਰ ਜਾਂਦੀ ਸਾਰੇ ਪਹਿਲਾਂ ਮੱਛਰਦਾਨੀ ਲੈਂਦੇ ਆ ਯਾਰ, ਕਿਉਂਕਿ ਬੇਰ ਛੋਟੇ ਛੋਟੇ ਉਹ ਟੁੱਕੀ ਜਾਂਦੇ ਨੇ। ਐ ਨਹੀਂ ਚਲੋ ਤੋਤਿਆਂ ਨੇ ਵੀ ਚੀਜ਼ ਖਾਣੀ ਓ ਆ, ਐ ਆ ਜੇ ਚੀਜ਼ ਪੱਕ ਜਵੇ, ਪੱਕੇ ਹੋਏ ਜਿਵੇਂ ਮਰਜ਼ੀ ਖਾਈ ਜਾਣ, ਕਿਸੇ ਦੇ ਮੂੰਹ ਪੈ ਜਾਣਗੇ। ਤੇ ਆਹ ਹਲ ਸੁਹਾਗਾ ਐਂ ਪਏ ਨੇ, ਇਹਨਾਂ ਨੂੰ ਵੀ ਰੰਗ ਕਰਾਉਣੀ ਆ ਇੱਕ ਯਾਰ। ਹਾਂਜੀ ਦੋਸਤੋ, ਪਹਿਲਾਂ ਹੁਣ ਡੈਂਟਲ ਹਸਪੀਟਲ ਆਪਾਂ ਭਤੀਜਿਆਂ ਨੂੰ ਮਿਲ ਕੇ ਪਟਿਆਲੇ। ਕੱਲ੍ਹ ਮੈਨੂੰ ਭਤੀਜ ਮੇਰੇ ਕੋਲ ਆ ਕੇ ਗਏ ਸੀ 22 ਨੰਬਰ, ਆਪਾਂ ਉਹਨਾਂ ਨੂੰ ਕਿਹਾ ਸੀ ਕਿ ਭਤੀਜ ਮੈਂ ਜ਼ਰੂਰ ਆਉਂਗਾ। ਹੋਰ ਸੁਣਾਓ ਗੱਲਬਾਤ?
ਵਧੀਆ ਜੀ।
ਹਾਂ ਜੀ, ਆਪਾਂ ਪਹੁੰਚ ਗਏ। ਕਿਹੜਾ ਕਾਲਜ ਆ?
ਲਕਸ਼ਮੀ
ਡੈਂਟਲ। ਇਲਾਜ ਵੀ ਹੁੰਦਾ ਉਰੇ?
ਹਾਂਜੀ, ਹਾਂ, ਹੁੰਦਾ ਜੀ।
ਠੀਕ ਆ।
ਹੈਂ? ਹਾਂਜੀ, ਪਟਿਆਲੇ ਆ ਜੀ, ਆਹ ਡੈਂਟਲ ਹਸਪੀਟਲ। ਭਤੀਜ ਬੈਠੇ ਨੇ ਸਾਰੇ ਆਪਣੇ, ਤੇ ਕੁਛ ਭਤੀਜ ਮੇਰੇ ਹਰਿਆਣੇ ਗਏ ਪਏ ਨੇ ਤੇ ਆਪਣੇ ਘਰਾਂ ਨੂੰ ਗਏ ਪਏ ਨੇ ਯਾਰ। ਉਹਨਾਂ ਨੂੰ ਅਗਲੀ ਵਾਰ ਮਤਲਬ ਜਦੋਂ ਫੇਰ ਕਦੇ ਗੇੜਾ ਲੱਗਿਆ ਫੇਰ ਮਿਲਾਂਗੇ ਉਹਨਾਂ ਨੂੰ। ਹੋਰ ਤੁਸੀਂ ਠੀਕ ਹੋ ਮੁੰਡਿਓ? ਬਣ ਜੂਗੇ ਡਾਕਟਰ? ਠੀਕ ਆ, ਠੀਕ ਆ। ਬਾਹਰ ਰੋਕ ਦੇ ਪੁੱਤ। ਹਾਂਜੀ ਦੋਸਤੋ, ਹੁਣ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਤੇ ਮੱਥਾ ਟੇਕਦੇ ਆ। ਮੱਥਾ ਟੇਕਣ ਤੋਂ ਬਾਅਦ ਫਿਰ ਮੰਦਿਰ 'ਚ ਮੱਥਾ ਟੇਕਣਾ ਏ, ਫੇਰ ਚੱਲਦੇ ਆ ਭਤੀਜ ਭਤੀਜੀਆਂ ਨੂੰ ਮਿਲਣ। ਤੇ ਡੈਂਟਲ ਹਸਪੀਟਲ ਜਾ ਕੇ ਆਇਆ ਸੀ, ਬਹੁਤ ਵਧੀਆ ਲੱਗਿਆ ਯਾਰ ਭਤੀਜਿਆਂ ਨੂੰ ਮਿਲ ਕੇ, ਲਵ you. ਹਾਂਜੀ, ਕਰੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਪਟਿਆਲੇ। ਹਾਂਜੀ, ਗੁਰਦੁਆਰਾ ਸਾਹਿਬ ਪਹੁੰਚ ਗਏ ਜੀ ਆਪਾਂ। ਹੁਣ ਪਹਿਲਾਂ ਮੱਥਾ ਟੇਕਦੇ ਆਂ ਪਟਿਆਲੇ, ਉਸ ਤੋਂ ਬਾਅਦ ਚੱਲਦੇ ਆਂ ਫਿਰ ਮਿਲਣ ਦੋਸਤਾਂ ਨੂੰ। ਵਾਹਿਗੁਰੂ, ਵਾਹਿਗੁਰੂ। ਹਾਂਜੀ, ਮੱਥਾ ਟੇਕ ਲਿਆ ਜੀ ਆਪਾਂ, ਹੁਣ ਚੱਲਦੇ ਆਂ ਆਪਾਂ 22 ਨੰਬਰ ਸਾਈਡ ਤੇ ਕਰੋ ਦਰਸ਼ਨ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਹਾਂਜੀ, ਮੱਥਾ ਟੇਕ ਲਿਆ ਜੀ ਆਪਾਂ, ਹੁਣ ਚੱਲਦੇ ਆਂ ਜੀ ਆਪਾਂ ਮੰਦਿਰ 'ਚ ਮੱਥਾ ਟੇਕਦੇ ਆਂ, ਉਸ ਤੋਂ ਬਾਅਦ ਚੱਲਾਂਗੇ ਜੀ 22 ਨੰਬਰ ਫਾਟਕ। ਚੱਲਦੇ ਆਂ ਜੀ ਹੁਣ 22। ਹਾਂਜੀ, ਚੱਲਦੇ ਆਂ ਹੁਣ ਆਪਾਂ ਸ਼ਹਿਰ ਨੂੰ। ਇੱਥੇ ਭਤੀਜ ਮਿਲ ਗਿਆ ਜੀ, ਕਹਿੰਦਾ ਚਾਚੇ ਆ ਜਾ ਸੇਵਾ ਕਰਾ ਲਈਏ। ਮੈਂ ਕਿਹਾ ਚੱਲ ਕੋਈ ਨਾ, ਆ ਗਿਆ। ਮੈਂ ਕਿਹਾ ਜੈ ਜੈ ਹਰ ਹਰ ਮਹਾਦੇਵ। ਤੇ ਉੱਧਰ ਮੱਥਾ ਟੇਕ ਕੇ ਫਿਰ ਆਪਾਂ ਮਿਲਦੇ ਆਂ, 22 ਨੰਬਰ ਸਾਈਡ ਚੱਲਦੇ ਆਂ, ਫਿਰ ਪਹਿਲਾਂ ਮੱਥਾ ਟੇਕ ਲਈਏ। ਤੇ ਤੁਸੀਂ ਵੀ ਜਰੂਰ ਨੌਜਵਾਨੋ, ਭਤੀਜ ਭਤੀਜੀਓ ਮੱਥਾ ਟੇਕਿਆ ਕਰੋ। ਤੇ ਹੋਰ ਦੱਸੋ ਸੇਵਾ? ਆ ਮਿਲ ਗਏ ਯਾਰ ਆਪਣੇ ਭਤੀਜ। ਤੇ ਹੋਰ ਦੱਸੋ, ਠੀਕ ਹੋ?
ਹਾਂਜੀ, ਹਾਂਜੀ ਜੀ, ਵਧੀਆ। ਅੱਜ ਸਾਡੇ ਚਾਚਾ ਜੀ ਮਿਲੇ ਨੇ ਜੀ ਸਾਨੂੰ।
ਆਪਣੇ ਭਤੀਜ ਦਾ ਪਿੰਡ ਛਿੰਟਾਂ ਵਾਲਾ ਜੀ। ਹਾਂਜੀ। ਤੇ ਆਹ ਭਤੀਜ ਦਾ ਬਾਰਨਾ ਪਿੰਡ। ਹਾਂਜੀ। ਹੋਰ ਦੱਸੋ ਜੇ ਖਾਣਾ ਪੀਣਾ ਪੁੱਤ?
ਨਾ ਜੀ, ਨਾ ਜੀ, ਬਸ।
ਉਈਓ ਨਾ ਕਹਿ ਦਿਓ।
ਨਾ ਜੀ, ਨਾ ਜੀ।
ਹੈਂ? ਪਿਲਾ ਦਿੰਦਾ ਕੌਫੀ?
ਨਹੀਂ, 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 ਨਹੀਂ ਜੀ, ਅਸੀਂ ਤਾਂ ਖਾ ਕੇ ਆਏ ਆਂ।
ਠੀਕ ਆ, ਕਹਿਣਾ ਮੰਨਿਆ ਕਰੋ ਬਸ, ਆਹੀ ਆ ਇੱਕ।
ਪੱਕਾ ਜੀ।
ਤੇ ਜੇ ਕੋਈ ਗਲਤ ਕਰਦਾ ਏ ਮੁੰਡਾ ਨਾਲ ਦਾ, ਉਹ ਤੋਂ ਸਾਈਡ 'ਚ ਹੋ ਜਾਓ।
ਨਹੀਂ, ਅਸੀਂ ਤਾਂ ਜੀ ਸਖਤ ਖਿਲਾਫ ਆ ਜੀ।
ਨਾ, ਮੈਂ ਤਾਂ ਊਂ ਗੱਲ ਕਰਦਾ, ਜੇ ਕੋਈ ਸਕੂਲ 'ਚ ਵੀ ਕਹਿੰਦਾ ਯਾਰ, ਡੈਡੀ ਨੂੰ ਦੱਸ ਪਹਿਲਾਂ ਜਾ ਕੇ ਜਾਂ ਪ੍ਰਿੰਸੀਪਲ ਨੂੰ।
ਹਾਂਜੀ।
ਠੀਕ ਆ, ਹੁਣ ਛੱਡ ਕੇ ਆਵਾਂ ਤੈਨੂੰ?
ਨਾ ਜੀ, ਨਾ ਜੀ, ਬਸ।
ਠੀਕ ਆ, ਲਵ you ਆ ਮੇਰੇ ਜਿਗਰ ਦੇ ਟੋਟੇ। ਚੱਲਦੇ ਆਂ ਜੀ ਹੁਣ ਆਪਾਂ 22 ਨੰਬਰ। ਦੇਖ ਲਓ ਭਤੀਜ ਇੰਨਾ ਪਿਆਰ ਕਰਦੇ ਨੇ, 10-15 ਮਿੰਟ ਮੰਦਰ ਦੇ ਬਾਹਰੇ ਖੜੇ ਰਹੇ ਵਿਚਾਰੇ। ਲਵ you ਆ ਮੇਰੇ ਜਿਗਰ ਦੇ ਟੋਟੇ। ਹਾਂਜੀ, ਭਤੀਜ ਮਿਲਿਆ, ਭਤੀਜ ਪੜ੍ਹਦਾ ਆਪਣਾ ਥਾਪਰ ਚ। ਠੀਕ ਆ?
ਹਾਂਜੀ, ਹਾਂਜੀ।
ਵਧੀਆ ਚੱਲਦੀ ਆ ਸਟੱਡੀ?
ਬਹੁਤ ਵਧੀਆ ਚੱਲਦੀ ਹੈ।
ਠੀਕ ਆ, ਠੀਕ ਆ, ਐਨ ਵਧੀਆ ਪੜ੍ਹ, ਲਵ you ਆ ਤੁਹਾਨੂੰ ਟਰੱਕ ਭਰ ਕੇ। ਹੋਰ ਦੱਸ ਗੱਲਬਾਤ?
ਬਸ ਬਹੁਤ।
ਕੌਫੀ, ਚਾਹ ਕੁਛ?
ਨਾ ਜੀ, ਕੁਛ ਨਹੀਂ।
ਚੱਲ ਠੀਕ ਆ ਭਤੀਜ। ਹਾਂ ਜੀ, ਆ ਮੇਰੇ ਜਿਗਰ ਦੇ ਟੋਟੇ ਭਤੀਜ ਮਿਲ ਗਏ। ਆ ਬਸੰਤ ਪੰਚਮੀ ਲੰਘ ਲੈਣ ਦੋ, ਉਹਦੇ ਬਾਅਦ ਚੋਂ ਤੁਹਾਡੇ ਕਾਲਜ ਆਊਂਗਾ ਭਤੀਜ ਮੈਂ।
ਹਾਂਜੀ, ਹਾਂਜੀ। ਜ਼ਰੂਰ ਜੀ, ਜ਼ਰੂਰ।
ਹਾਂ, ਹੋਰ ਦੱਸ ਸੇਵਾ ਚਾਚੇ ਲਾਇਕ?
ਨਾ ਜੀ।
ਠੀਕ ਠਾਕ ਆ?
ਬਹੁਤ ਵਧੀਆ, ਬਹੁਤ।
ਠੀਕ ਆ, ਠੀਕ ਆ। ਰਾਤ ਨੂੰ ਪਾਵਾਂਗੇ ਆਪਾਂ।
ਹਾਂਜੀ, ਹਾਂਜੀ।
ਹਾਂ ਜੀ, ਪਟਿਆਲੇ ਆ ਜੀ। ਮੈਂ ਗੱਡੀ ਮਗਰ ਲਾਤੀ ਤੀ, ਮੈਂ ਕਿਹਾ ਚੱਲ ਤੁਰ ਕੇ ਚੱਲਦੇ ਆ ਸਿਟੀ ਸੈਂਟਰ। ਹੁਣ ਫਿਰ ਆਪਾਂ ਖਾਣ ਪੀਣ ਵਾਲਾ ਲੈ ਕੇ ਚੱਲਾਂਗੇ ਪਿੰਡ ਨੂੰ।
ਹਾਂ ਜੀ, ਉੱਥੇ ਨਾ ਭਤੀਜ ਮਿਲ ਗਏ ਤੀ, ਮੈਂ ਜੂੰ ਗੱਲਾਂ 'ਚ ਲੱਗਿਆ, 35-40 ਮਿੰਟ ਐਂ ਲੰਘ ਗਏ ਸਾਡੇ, ਕਿਉਂਕਿ ਅੱਜ ਕਾਹਲੀ ਹੈਗੀ ਆ ਥੋੜ੍ਹੀ ਜਿਹੀ। ਆ ਹੁਣ ਮੈਂ ਜਾਂਦੇ ਜਾਂਦੇ ਨੂੰ ਆਪਣੀ ਭਤੀਜੀ ਉਹਨਾਂ ਦਾ ਇੱਥੇ ਉਹ ਖੁੱਲ੍ਹਿਆ ਪਿਆ ਖਾਣ ਪੀਣ ਵਾਲਾ ਆਹ, ਐਵੇਂ ਫਿਰ ਮੈਂ ਚਾਹ ਫੜ ਲਈ। ਮੈਂ ਕਿਹਾ ਅੱਜ ਡਿਸਪੋਜ਼ਲ 'ਚ ਪਾ ਦਿਓ, ਮੈਂ ਕਿਹਾ ਜਾਂਦਾ ਜਾਂਦਾ ਪੀ ਲੂੰਗਾ। ਹਾਂਜੀ ਦੋਸਤੋ, ਸਿਟੀ ਸੈਂਟਰ ਆ ਜੀ, ਗੱਡੀ ਉੱਥੇ ਖੜ੍ਹੀ ਆ, ਤੁਰਿਆ ਆ ਰਿਹਾ ਤੀ। ਆ ਭਤੀਜ ਆ ਗਏ, ਭਤੀਜ ਕਹਿੰਦੇ ਚਾਚੇ ਤੈਨੂੰ ਲੈ ਕੇ ਚੱਲਦੇ ਆਂ ਅਸੀਂ। ਫਿਰ ਮੋਟਰਸਾਈਕਲ ਤੇ ਅਸੀਂ ਇੱਧਰ ਨੂੰ ਲੰਘੇ ਆਏ। ਹੋ ਠੀਕ ਹੋ ਮੁੰਡਿਓ? ਓਕੇ ਆ? ਓਕੇ, ਲਵ you ਆ ਜਿਗਰ ਦੇ ਟੋਟਿਆਂ ਨੂੰ। ਹਾਂਜੀ ਦੋਸਤੋ, ਸਿਸਟਮ ਲੈ ਲਿਆ ਆਪਾਂ ਸ਼ਾਮ ਵਾਲਾ। ਆ ਭਤੀਜ ਨੇ ਆਪਣੇ, ਤੇ ਹੁਣ ਭਤੀਜ ਛੱਡ ਦੇਣਗੇ ਗੱਡੀ ਕੋਲ, ਫਿਰ ਚੱਲਦੇ ਆਂ ਪਿੰਡ ਨੂੰ। ਤੇ ਭਤੀਜਿਆਂ ਨਾਲ ਹੁਣ ਗੇੜੀ ਵੀ ਲਾਵਾਂਗੇ ਬੁਲਟ ਤੇ, ਪਾਵਾਂਗੇ ਘੈਂਟ ਜਿਹੀ ਰੀਲ ਚੱਕ ਲਓ ਧਰ ਲਓ ਵਾਲੀ। ਤੇ ਹਾਂਜੀ, ਇੱਧਰ ਆਏ ਵੇ ਸੀਗੇ ਅਸੀਂ ਸਿਟੀ ਸੈਂਟਰ। ਆ ਮੇਰੇ ਭਤੀਜ ਨੇ। ਤੇ ਖੜ੍ਹ ਜਾ ਇੱਕ ਮਿੰਟ, ਗੇੜੀ ਵੀ ਲੱਗ ਰਹੀ ਆ। ਕਿਵੇਂ ਹੋ? ਲਵ you ਜਿਗਰ ਦੇ ਟੋਟਿਆਂ ਨੂੰ। ਠੀਕ ਹੋ? ਓਕੇ ਰਿਪੋਰਟ ਆ?
ਓਕੇ ਰਿਪੋਰਟ ਆ ਜੀ।
ਤੇ ਭਾਈ ਭਤੀਜੇ ਦਾ ਮੋਟਰਸਾਈਕਲ ਬਹੁਤ ਵਧੀਆ, ਐਨ ਓਕੇ ਰਿਪੋਰਟ ਆ। ਹਾਂਜੀ ਦੋਸਤੋ, ਹੁਣ ਚੱਲਦੇ ਆਂ ਜੀ ਆਪਾਂ ਪਿੰਡ ਨੂੰ। ਬਹੁਤ ਅੱਜ ਵਧੀਆ ਭਤੀਜ ਮਿਲੇ, ਵਧੀਆ ਰੌਣਕ ਮੇਲਾ ਲੱਗਿਆ। ਹੁਣ ਚੱਲਦੇ ਆਂ ਪਿੰਡ। ਹਾਂਜੀ, ਪਿੰਡ ਪਹੁੰਚ ਗਏ ਆਪਾਂ ਦੋਸਤੋ, ਚੱਲਦੇ ਆਂ ਹੁਣ ਘਰ ਨੂੰ। ਹਾਂਜੀ, ਆ ਗਏ ਘਰੇ ਆਪਾਂ। ਜਨਰੇਟਰ ਚੱਲ ਰਿਹਾ ਏ, ਕਹਿੰਦੇ ਸਵੇਰ ਦੀ ਲਾਈਟ ਭੱਜੀ ਹੋਈ ਆ। ਦੱਸੋ ਭਾਈ, ਲਾਈਟ ਤਾਂ ਛੱਡ ਦੋ, ਲੋਕਾਂ ਨੇ ਡੰਗਰ ਪਸ਼ੂਆਂ ਨੂੰ ਪਾਣੀ ਪਿਲਾਉਣਾ ਹੁੰਦਾ ਏ, ਜਿਹਦੇ ਕੋਲ ਜਨਰੇਟਰ ਨਹੀਂ ਹੈਗਾ ਉਹ ਪਾਣੀ ਦਾ ਪ੍ਰਬੰਧ ਕਿਵੇਂ ਕਰੂਗਾ? ਤੁਸੀਂ ਜਿਹੜੇ ਘੰਟਾ ਡੇਢ ਘੰਟਾ ਦਾ ਲਾਈਟ ਛੱਡ ਦੋਗੇ, ਅਗਲਾ ਟੈਂਕੀ ਭਰ ਲਵੇ ਆਪਦੀ। ਕਾਰਨ ਪਤਾ ਨਹੀਂ ਕੀ ਹੈਗਾ ਯਾਰ। ਹੁਣ ਤਾਂ ਠੰਡ ਆ, ਹੁਣ ਤਾਂ ਏਸੀ ਵੀ ਨਹੀਂ ਚੱਲਦੇ ਹੈਗੇ ਯਾਰ, ਠੀਕ ਆ ਨਾ? ਤੇ ਚਲੋ, ਲਵ you ਆ ਸਾਰਿਆਂ ਨੂੰ, ਅੱਜ ਦਾ ਦਿਨ ਵਧੀਆ ਗਿਆ। ਆ ਗਏ ਘਰੇ ਆਪਾਂ, ਓਕੇ।